ਸੱਖਰ ਦਾ ਨਾਂ ਸੁਣਿਆ, ਰੋੜੀ ਸੱਖਰ ਦਾ?
ਹਾਂਜੀ।
ਵਿਰਲੇ ਗੁਰਸਿੱਖਾਂ ਨੇ ਸੁਣਿਆ ਹੋਣਾ। ਸੱਖਰ ਦੇ ਵਿੱਚ ਅੱਜ ਵੀ ਸੂਫੀ ਯਾਦ ਕਰਦਾ, ਉਹਦਾ ਇੱਕ ਹੀ ਕਰਮ ਹੈ, ਜਦ ਉਹ ਅੱਲਾਹੂ ਅੱਲਾਹੂ ਕਰਦਾ, ਉਹ ਇੱਕ ਲੱਤ ਤੇ ਖੜੇ ਹੋ ਕੇ ਕਰਦਾ, ਤਾਂ ਕਿ ਆਲਸ ਨਾ ਪਵੇ। ਕੀ ਉਹਨੂੰ ਰੋਜ਼ ਮਿਲਣਾ ਕੋਈ ਗੁਨਾਹ?
ਨਹੀਂ।
ਉਹਦੇ ਨਾਲ ਡੇਲੀ ਸੰਪਰਕ ਰਹਿੰਦਾ ਔਰ ਰੱਖਣਾ।
ਵਾਹ ਜੀ।
ਮੇਰੇ ਰਹਿਣ ਜਾਂ ਨਾ ਰਹਿਣ ਦੇ ਨਾਲ ਇਸ ਮਾਰਗ ਦੇ ਵਿੱਚ ਉਹਦੀ ਮਿਲਣੀ 'ਚ ਫਰਕ ਨਹੀਂ ਪੈਣਾ। ਪਛਾਣ ਥੋੜ੍ਹੀ ਮੈਂ ਦੇ ਦਿੰਦਾ ਅੱਜ ਵੀ, ਕਾਲੇ ਤੋਂ ਚਿੱਟਾ ਹੋ ਗਿਆ, ਲੰਬੀ ਮੁੱਛ, ਭਾਰੀ ਭਾਰੀ ਦਾੜ੍ਹੀ ਹੈ, 6 ਫੁੱਟ 3 ਜਾਂ 4 ਇੰਚ ਕੱਦ ਹੈ, ਰੰਗ ਸਾਂਵਲਾ। ਮਿਲਿਆ ਇਸ ਕਰਕੇ ਜਾਂਦਾ ਉਹਨੂੰ ਰੋਜ਼, ਤੇ ਉਹਦੇ ਨਾਲ ਵਾਅਦਾ ਸੀ ਕਿ ਜਦ 14ਵੀਂ ਸਦੀ ਦਾ ਅੰਤ ਕਰਨਾ, ਤੂੰ ਮੌਕੇ ਤੇ ਹਾਜ਼ਰ ਹੋਏਗਾ। ਇਸ ਕਰਕੇ ਸੱਖਰ ਦੀ ਵਡਿਆਈ ਆ, ਰੋੜੀ ਸੱਖਰ ਦੀ। ਹੋਰ ਉੱਥੇ ਕੁਛ ਨਹੀਂ। ਉਸ ਰਸੂਲੇ ਪਾਕ ਦਾ, ਹਜ਼ਰਤ ਮੁਹੰਮਦ ਸਾਹਿਬ ਦਾ ਲੇਖ ਉਹਦੀਆਂ ਅੱਖਾਂ ਦੇ ਸਾਹਮਣੇ ਪੂਰਾ ਕਰਨਾ। ਉਹਨੇ ਮੰਗ ਮੰਗੀ ਸੀ ਕਿ ਮੇਰੀ ਉਮਤ ਦੀ ਆਯੂ ਕਿੰਨੇ ਸਾਲ ਚਾਹੀਦੀ ਆ? 1400 ਸਾਲ। ਪੂਰੀਆਂ ਹੋ ਗਈਆਂ, ਵਕਤ ਪੂਰਾ ਹੋ ਗਿਆ। ਔਰ ਇਸ ਬ੍ਰਹਿਮੰਡ ਦੇ ਉੱਤੇ, ਇਸ ਧਰਤੀ ਦੇ ਉੱਤੇ, ਨੌ ਖੰਡ ਸੱਤ ਦੀਪ ਦੇ ਵਿੱਚ ਕਦੋਂ ਕਦ ਮੇਰੇ ਪਰਮੇਸ਼ਰ ਨੇ ਤਬਦੀਲੀ ਕਰਨੀ। ਦਾਅਵੇ ਬੜੇ ਲੋਕੀ ਕਰਦੇ ਆ, ਇਸ ਸਾਲ 'ਚ ਬਰਬਾਦੀ ਹੋ ਜਾਣੀ, 24 'ਚ ਆਹ ਹੋ ਜਾਣਾ, ਫਲਾਣਾ ਹੋ ਜਾਣਾ। ਜਦ ਪਰਮੇਸ਼ਰ ਨੇ ਕਰਨੀ ਆ, ਅਚਾਨਕ ਔਰ ਭਿਆਨਕ ਕਰਨੀ, ਕਿਸੇ ਨੂੰ ਕੁਛ ਵੀ ਪਤਾ
ਨਹੀਂ।
ਲੇਕਿਨ ਉਹਨੂੰ ਕਹਿਣਾ, ਸੱਜਣਾ, ਆ ਵੇਖ ਲਾ, ਤੇਰੇ ਤੇਰੇ ਤੋਂ ਦੂਰ ਸੀ। ਤੇਰੀ ਸ਼ਰ੍ਹਾ ਜਿਹਨੂੰ ਤੂੰ ਬਣਾ ਕੇ ਗਿਆ, ਇਹ ਤੇਰੇ ਨਾਲੋਂ ਦੂਰ ਆ। ਅੱਜ ਤੈਨੂੰ ਇਹ ਕੋਈ ਯਾਦ ਨਹੀਂ ਕਰਦਾ। ਇਹ ਆਪਣੇ ਕੰਮਾਂ ਦੇ ਵਿੱਚ, ਆਪਣੇ ਕਾਜਾਂ 'ਚ ਮਸਰੂਫ ਨੇ, ਬੜੇ ਫਸ ਗਏ ਨੇ ਇਹਨਾਂ ਦੇ ਵਿੱਚ। ਇਹਨਾਂ ਦੀ ਦੂਰੀ ਕਰਕੇ ਇਹਨਾਂ ਦੀ ਬਰਬਾਦੀ ਆ। ਇਹੀ ਕਾਰਨ ਆ ਕਿ ਮੁਹੰਮਦ ਦੀ ਜਿਹੜੀ ਉਮਤ ਆ, ਜਿਹੜੇ ਉਮਤ ਵਾਲੇ ਨੇ, ਬਾਣੀ 'ਚ ਇਸੇ ਕਰਕੇ ਲਿਖਾਇਆ ਸੀ, ਪਤਾ ਨਹੀਂ ਸਲਾਮ ਅਲੈਕੁਮ ਕਹਿਣ ਵਾਲੇ ਕਿੱਧਰ ਨੂੰ ਮੁਖ ਜਾਣ ਛੁਪਾ ਕੇ। ਮਿਡਲ ਈਸਟ ਦਾ ਏਰੀਆ ਰੇਗਿਸਤਾਨ ਜੋ ਸੀ, ਇਹ ਜਦ ਬੰਬਾਰਡਮੈਂਟ ਹੋਈ, ਇਹ ਪਥਰੀਲਾ ਹੀ ਹੋ ਜਾਂਦਾ। ਅੱਜ ਤਾਂ ਕੋਈ ਮਾੜੀ ਮੋਟੀ ਰੇਤਾ ਦੇ ਵਿੱਚ ਕੁਛ ਹੁੰਦਾ, ਮੁੜ ਕੇ ਐਟਮੀ ਮਾਰ ਇੰਨੀ ਵੱਜਣੀ ਕਿ ਇੱਥੇ ਹਜ਼ਾਰਾਂ ਸਾਲਾਂ ਤੱਕ ਧਰਤੀ ਦੇ ਉੱਤੇ ਕੁਛ ਵੀ ਉੱਗਣਾ ਨਹੀਂ। ਇਹ ਨਹੀਂ ਕਿ ਮੈਂ ਤੁਹਾਨੂੰ ਡਰਾ ਰਿਹਾ, ਤੁਹਾਨੂੰ ਇੱਕ ਹਕੀਕਤ ਦੱਸ ਰਿਹਾ ਜਿਹੜੀ ਹੋਣੀ ਆ, ਤੁਹਾਨੂੰ ਨਹੀਂ ਪਤਾ। ਪੰਜ ਤੱਤ ਇੱਕ ਕਾਚੀ ਬੰਕ ਦੀ ਖੇਡ ਹੈ, ਜਦ ਪਰਮੇਸ਼ਰ ਚਾਹੁੰਦਾ ਭੰਨ ਦਿੰਦਾ ਤੇ ਜਦ ਚਾਹੁੰਦਾ ਨਵੀਂ ਖੇਡ
ਕਰ ਦਿੰਦਾ।